ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਕੁਝ ਦਿਨਾਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਜਾਰੀ ਹੋਇਆ ਏ ਕਿ ਨਿਸ਼ਾਨ ਸਾਹਿਬਾਂ ਦਾ ਜੋ ਰੰਗ ਹੈ ਚੋਲਿਆਂ ਦਾ, ਪਹਿਲਾਂ ਜਿਵੇਂ ਕੇਸਰੀ ਨਿਸ਼ਾਨ ਸਾਹਿਬ ਝੁਲਾਏ ਜਾਂਦੇ ਨੇ, ਕੇਸਰੀ ਚੋਲੇ ਚੜ੍ਹਾਏ ਜਾਂਦੇ ਨੇ ਨਿਸ਼ਾਨ ਸਾਹਿਬਾਂ ਦੇ ਉੱਪਰ। ਕਈਆਂ ਜਗ੍ਹਾ ਤੇ ਆਪਾਂ ਦੇਖਿਆ ਸੀ ਕਿ ਕਈਆਂ ਜਗ੍ਹਾ ਤੇ ਪਹਿਲਾਂ ਵੀ ਸੁਰਮਈ ਜਾਂ ਤੁਹਾਨੂੰ ਨੀਲੇ ਰੰਗ ਦੇ ਜੋ ਚੋਲੇ ਆ ਹਨ, ਉਹ ਨਿਸ਼ਾਨ ਸਾਹਿਬਾਂ ਦੇ ਉੱਪਰ ਮਿਲਣਗੇ। ਹੁਣ ਜੋ ਇਹਨਾਂ ਨੇ ਫੈਸਲਾ ਲਿਆ ਏ ਕਿ ਜੋ ਨਿਸ਼ਾਨ ਸਾਹਿਬ ਦੇ ਚੋਲੇ ਦਾ ਰੰਗ ਹੈ ਉਹ ਬਸੰਤੀ ਹੋਣਾ ਚਾਹੀਦਾ ਹੈ ਜਾਂ ਸੁਰਮਈ ਹੋਣਾ ਚਾਹੀਦਾ ਹੈ। ਤੇ ਕੁਝ SGPC ਨੇ ਜੋ ਇਹ ਹੁਕਮ ਜਾਰੀ ਕੀਤੇ ਨੇ, ਉਹਨਾਂ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਜੋ ਕੇਸਰੀ ਰੰਗ ਹੈ ਉਹ ਕਿਤੇ ਨਾ ਕਿਤੇ ਭਗਵੇਂ ਰੰਗ ਦਾ ਭੁਲੇਖਾ ਪਾਉਂਦਾ ਹੈ। ਕਈ ਲੋਕ ਇਸ ਦੇ ਉੱਪਰ ਕਿੰਤੂ ਪਰੰਤੂ ਵੀ ਕਰ ਰਹੇ ਨੇ, ਟਿੱਪਣੀਆਂ ਵੀ ਕਰ ਰਹੇ ਨੇ ਤੇ ਬਹੁਤੇ ਲੋਕ ਇਹ ਵੀ ਕਹਿ ਰਹੇ ਨੇ ਕਿ ਦੇਰ ਆਏ ਦਰੁਸਤ ਆਏ, ਕਿਉਂਕਿ ਜਦੋਂ ਆਪਾਂ ਨਿਸ਼ਾਨ ਸਾਹਿਬਾਂ ਦੇ ਰੰਗ ਦੀ ਗੱਲ ਕਰਾਂਗੇ, ਜਿੱਥੇ ਮਹਾਰਾਜ ਨੇ ਤੇ ਇਹ ਵੀ ਕਿਹਾ ਏ, ਚਾਹੇ ਉਹ ਦੂਸਰੇ ਸੰਦਰਭ ਦੇ ਵਿੱਚ ਆਉਂਦਾ ਏ ਕਿ ਸਭੇ ਰੰਗ ਨਾਰਾਇਣੇ ਜੇਤੇ ਮਨ ਭਾਵਨ, ਉੱਥੇ ਜਦੋਂ ਆਪਾਂ ਰਹਿਤ ਮਰਿਆਦਾ ਪੜ੍ਹਦੇ ਹਾਂ, ਰਹਿਤ ਮਰਿਆਦਾ ਜਦੋਂ ਸਿਆਣੇ ਪੁਰਖਾਂ ਨੇ ਜਦੋਂ ਇਹ ਤਿਆਰ ਕੀਤੀ, ਉਸ ਦੇ ਵਿੱਚ ਵੀ ਬਕਾਇਦਾ ਇਹੀ ਅੰਕਿਤ ਕੀਤਾ ਸੀ ਕਿ ਜੋ ਨਿਸ਼ਾਨ ਸਾਹਿਬਾਂ ਦੇ ਚੋਲਿਆਂ ਦਾ ਰੰਗ ਆ ਉਹ ਜਾਂ ਤੇ ਸੁਰਮਈ ਹੋਵੇ ਤੇ ਜਾਂ ਫਿਰ ਬਸੰਤੀ ਹੋਣਾ ਚਾਹੀਦਾ ਏ। ਉੱਥੇ ਵੀ ਤੁਹਾਨੂੰ ਕੇਸਰੀ ਰੰਗ ਨਹੀਂ ਮਿਲੇਗਾ। ਤੇ ਜੇ ਰੰਗਾਂ ਦੇ ਵਿੱਚ ਪੈ ਜਾਵਾਂਗੇ, ਕਿਉਂਕਿ ਰੰਗ ਤੇ ਸਾਰੇ ਪਰਮੇਸ਼ਰ ਦੇ ਨੇ, ਜਿੱਥੇ ਗੁਰਬਾਣੀ ਦੇ ਵਿੱਚ ਵੀ ਆਪਾਂ ਬਚਨ ਪੜ੍ਹਦੇ ਹਾਂ ਰੰਗਾਂ ਦੇ ਬਾਬਤ, ਜਿਵੇਂ ਗੁਰਬਾਣੀ ਦੇ ਵਿੱਚ ਮਾਲਕ ਕਹਿੰਦੇ ਨੇ ਕਿ ਲਾਲ ਰੰਗ ਤਿਸ ਕੋ ਲੱਗਾ, ਜਾਂ ਜਿੱਥੇ ਮੁਸਲਮਾਨ ਵੀਰਾਂ ਦੀ ਜੇ ਗੱਲ ਆਵੇਗੀ ਉਹਦੇ ਵਿੱਚ ਜਿਵੇਂ ਆਪਾਂ ਆਸਾ ਦੀ ਵਾਰ ਦੇ ਵਿੱਚ ਬਚਨ ਪੜ੍ਹਦੇ ਹਾਂ ਕਿ ਨੀਲ ਬਸਤਰ ਪਹਿਰ ਹੋਵੇ ਪ੍ਰਵਾਨ, ਮਲੇਛ ਧਾਨ ਲੈ ਪੂਜੇ ਪ੍ਰਾਣ, ਇਸ ਤਰ੍ਹਾਂ ਹੋਰ ਕਈ ਥਾਵਾਂ ਤੇ ਆਪਾਂ ਨੂੰ ਐਸੀਆਂ ਗੱਲਾਂ ਮਿਲ ਜਾਂਦੀਆਂ ਨੇ। ਪਰ ਸਿੱਖੀ ਦੇ ਅੰਦਰ ਜੋ ਸਿਧਾਂਤ ਨੇ, ਜੋ ਧਰਮ ਹੈ, ਜੇ ਤੇ ਮਨੁੱਖ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਪਰੋਂ ਉੱਪਰ ਉੱਠ ਜਾਂਦਾ ਏ, ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਆਉਂਦਾ, ਤੇ ਫਿਰ ਤੇ ਉਹਦੇ ਵਾਸਤੇ ਜਿਹੜੇ ਸਾਰੇ ਰੰਗ ਉਹ ਪਰਮੇਸ਼ਰ ਦੇ ਦਿੱਤੇ ਹਨ, ਕੋਈ ਵੀ ਰੰਗ ਮਾੜਾ ਜਾਂ ਚੰਗਾ ਨਹੀਂ। ਪਰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਆਵੇਗੀ, ਅਕਾਲ ਤਖਤ ਸਾਹਿਬ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਨੇ ਇਸ ਦੀ ਉਸਾਰੀ ਕੀਤੀ ਤੇ ਕਰਵਾਈ ਤੇ ਉਹਨਾਂ ਨੇ ਜੋ ਜੋ ਹੁਕਮ ਇਸ ਜਗ੍ਹਾ ਤੋਂ ਜਾਰੀ ਕੀਤੇ, ਉਹ ਸਾਰੀ ਹੀ ਸਿੱਖ ਕੌਮ ਨੇ ਸਮੇਂ-ਸਮੇਂ ਅਨੁਸਾਰ ਮੰਨੇ ਤੇ ਅੱਜ ਵੀ ਮੰਨਦੇ ਆ। ਚਾਹੇ ਵਿੱਚ ਕਈ ਐਸੀ ਸਿਆਸੀ ਤਾਕਤਾਂ ਜਾਂ ਹੋਰ ਕਈ ਥਾਵਾਂ ਤੇ ਮਿਲਗੋਭਾ ਹੋ ਜਾਂਦਾ ਏ, ਪਰ ਜੋ ਸਾਡਾ ਅਕੀਦਾ ਹੈ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ, ਉੱਥੋਂ ਜੋ ਵੀ ਹੁਕਮਨਾਮਾ ਜਾਰੀ ਹੁੰਦਾ ਏ, ਉਹ ਚਾਹੀਦਾ ਏ ਕਿ ਜਿੰਨੇ ਵੀ ਗੁਰੂ ਧਾਮ ਨੇ, ਜਿੰਨੀਆਂ ਵੀ ਸੰਸਥਾਵਾਂ ਨੇ, ਜਿੰਨੀਆਂ ਵੀ ਕਮੇਟੀਆਂ ਨੇ, ਸਾਰੀਆਂ ਨੂੰ ਹੀ ਉਹ ਜੋ ਹੁਕਮ ਹੈ ਉਹ ਮੰਨਣਾ ਬਣਦਾ ਹੈ ਔਰ ਉਸ ਨੂੰ ਮੰਨਣਾ ਚਾਹੀਦਾ ਵੀ ਏ। ਸੋ ਇਸ ਦੇ ਚੱਲਦਿਆਂ ਜੋ ਹੁਕਮ ਜਾਰੀ ਹੋਏ ਨੇ ਉਸ ਨੂੰ ਮੰਨਦਿਆਂ ਜੋ ਤੁਹਾਡੇ ਨਜ਼ਦੀਕੀ ਗੁਰੂ ਘਰ ਨੇ, ਜਿੱਥੇ ਜਿੱਥੇ ਵੀ ਨੇ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਉਹਨਾਂ ਦਾ ਹੈ ਜੋ ਉਹ ਨਿਸ਼ਾਨ ਸਾਹਿਬਾਂ ਦੇ ਜੋ ਚੋਲਿਆਂ ਦਾ ਰੰਗ ਹੈ, ਜਿਵੇਂ ਜੇ ਆਪ ਜੀ ਨੂੰ ਸਰਮਈ ਜਿੱਥੋਂ ਕੱਪੜਾ ਮਿਲ ਜਾਂਦਾ ਏ ਜਾਂ ਬਸੰਤੀ ਰੰਗ ਮਿਲ ਜਾਂਦਾ ਏ, ਸੋ ਉਸ ਨੂੰ ਬਦਲਣਾ ਚਾਹੀਦਾ ਏ। ਇਤਿਹਾਸ ਭਾਵੇਂ ਕਿਸੇ ਨੂੰ ਨਾ ਹੀ ਪਤਾ ਹੋਵੇ, ਕਿਉਂਕਿ ਜੋ ਨਿਸ਼ਾਨ ਸਾਹਿਬ ਦਾ ਇਤਿਹਾਸ ਏ ਬਹੁਤ ਵਿਲੱਖਣ ਤੇ ਵੱਡਾ ਏ, ਜਿੱਥੇ ਇਹ ਪ੍ਰਤੀਕ ਦਿਵਾਉਂਦਾ ਏ, ਜਿੱਥੇ ਨਿਸ਼ਾਨ ਸਾਹਿਬ ਲੱਗਾ ਹੁੰਦਾ, ਕਿ ਜੋ ਵੀ ਦੂਰੋਂ ਨੇੜਿਓਂ ਕੋਈ ਚਾਹੇ ਗਰੀਬ ਆਵੇ, ਕੋਈ ਲੋੜਵੰਦ ਆਉਂਦਾ ਏ, ਉਹ ਦੂਰੋਂ ਦੇਖ ਲੈਂਦਾ ਹੈ ਕਿ ਇਸ ਜਗ੍ਹਾ ਤੇ ਗੁਰੂ ਘਰ ਹੈ ਔਰ ਨਿਸ਼ਾਨ ਸਾਹਿਬ ਇਸ ਜਗ੍ਹਾ ਦਾ ਪ੍ਰਤੀਕ ਹੈ, ਔਰ ਉੱਥੇ ਆ ਕੇ ਚਾਹੇ ਉਸ ਨੂੰ ਰਹਿਣ ਦੇ ਵਾਸਤੇ ਜਗ੍ਹਾ ਮਿਲ ਜਾਵੇ, ਖਾਣ ਦੇ ਵਾਸਤੇ ਭੋਜਨ ਪਦਾਰਥ ਮਿਲ ਜਾਵੇ ਜਾਂ ਕਿਸੇ ਕਿਸਮ ਦਾ ਉਸ ਨੂੰ ਖਤਰਾ ਹੋਵੇ, ਔਰ ਇਸ ਜਗ੍ਹਾ ਤੇ ਆ ਕੇ ਨਿਸ਼ਾਨ ਸਾਹਿਬ ਦੇ ਥੱਲੇ ਆ ਕੇ ਗੁਰੂ ਘਰ ਦੇ ਵਿੱਚ ਆ ਕੇ ਉਹ ਆਪਣੇ ਆਪ ਨੂੰ ਸੇਫ ਸਮਝਦਾ ਏ। ਦੂਜਾ, ਜਦੋਂ ਆਪਾਂ ਗੁਰੂ ਇਤਿਹਾਸ ਪੜ੍ਹਾਂਗੇ ਤੇ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਜਦੋਂ ਇਹ ਜੰਗ ਹੁੰਦੇ ਨੇ, ਚਮਕੌਰ ਸਾਹਿਬ ਜੰਗ ਹੁੰਦਾ ਏ, ਅਨੰਦਪੁਰ ਸਾਹਿਬ ਦੇ ਜੰਗ ਦੇ ਇਹਦੇ ਵਿੱਚ ਚੱਲਦਿਆਂ ਆਪਾਂ ਦੇਖਦੇ ਹਾਂ ਕਿ ਇੱਕ ਜੰਗ ਐਸਾ ਹੋਇਆ ਜਿਸ ਜੰਗ ਦੇ ਵਿੱਚ ਭਾਈ ਆਲਮ ਸਿੰਘ ਜੀ ਦਾ ਨਾਮ ਆਉਂਦਾ ਏ, ਕਿਉਂਕਿ ਜਦੋਂ ਜੰਗ ਹੁੰਦੇ ਨੇ, ਯੁੱਧ ਹੁੰਦੇ ਨੇ, ਸਭ ਤੋਂ ਉਹਨਾਂ ਦੇ ਅੱਗੇ ਜੋ ਨਿਸ਼ਾਨ ਹੈ ਉਹ ਚੱਲਦਾ ਹੈ। ਚਾਹੇ ਉਹ ਜੇ ਦੂਸਰੇ ਪਾਸੇ ਦੁਸ਼ਮਣ ਹੋਣ ਤੇ ਉਹ ਵੀ ਆਪਣਾ ਨਿਸ਼ਾਨ ਲੈ ਕੇ ਅੱਗੇ ਜਾਂਦੇ ਨੇ। ਗੁਰੂ ਘਰ ਵੱਲੋਂ ਜੋ ਨਿਸ਼ਾਨ ਸਾਹਿਬ ਉਠਾ ਕੇ ਉਸ ਨੂੰ ਹੱਥ ਦੇ ਵਿੱਚ ਫੜ ਕੇ ਅੱਗੇ ਅੱਗੇ ਇੱਕ ਸਿੰਘ ਜਾਂਦਾ ਏ। ਜਿਵੇਂ ਹੁਣ ਵੀ ਆਪ ਜੀ ਦਰਸ਼ਨ ਕਰੋ, ਕਿਤੇ ਨਗਰ ਕੀਰਤਨ ਹੁੰਦਾ ਏ ਜਾਂ ਪ੍ਰਭਾਤ ਫੇਰੀਆਂ ਦੇ ਰੂਪ ਦੇ ਵਿੱਚ, ਇਸ ਤਰ੍ਹਾਂ ਅੱਗੇ ਨਿਸ਼ਾਨ ਸਾਹਿਬ ਸਭ ਤੋਂ ਪਹਿਲਾਂ ਚੱਲਦੇ ਨੇ। ਭਾਈ ਆਲਮ ਸਿੰਘ ਜੀ ਜਾ ਰਹੇ ਨੇ ਨਿਸ਼ਾਨ ਸਾਹਿਬ ਲੈ ਕੇ। ਜੇ ਦੁਸ਼ਮਣਾਂ ਨੇ ਕਿਹਾ ਏ ਕਿ ਇਸ ਨੂੰ ਸੁੱਟ ਦਿਓ, ਤੇ ਉਹ ਕਹਿੰਦਾ ਏ ਗੁਰੂ ਕਾ ਪਿਆਰਾ ਕਿ ਜਿੰਨਾ ਚਿਰ ਤੱਕ ਮੇਰੇ ਅੰਦਰ ਜਿੰਦ ਹੈ ਇਸ ਨੂੰ ਮੈਂ ਆਪਣੇ ਹੱਥ ਦੇ ਵਿੱਚ ਫੜ ਕੇ ਚੱਲਦਾ ਰਵਾਂਗਾ। ਉਹ ਕਹਿੰਦੇ ਨੇ ਕਿ ਤੇਰੇ ਹੱਥ ਵੱਢ ਦਿੱਤੇ ਜਾਣਗੇ, ਤੇ ਗੁਰੂ ਕਾ ਪਿਆਰਾ ਕਹਿੰਦਾ ਏ ਕਿ ਮੈਂ ਇਸ ਨੂੰ ਆਪਣੀਆਂ ਲੱਤਾਂ ਦੇ ਨਾਲ ਸਾਂਭ ਲਵਾਂਗਾ। ਜੇ ਉਹ ਕਹਿੰਦੇ ਨੇ ਕਿ ਤੇਰੀਆਂ ਅਸੀਂ ਲੱਤਾਂ ਵੀ ਵੱਢ ਦੇਵਾਂਗੇ, ਫਿਰ ਉਸ ਸਿੰਘ ਦੇ ਬਚਨ ਸਨ ਕਿ ਮੈਂ ਇਸ ਨੂੰ ਆਪਣੇ ਮੁਖ ਦੇ ਵਿੱਚ ਪਕੜ ਲਵਾਂਗਾ, ਔਰ ਜੇ ਉਹ ਕਹਿੰਦੇ ਨੇ ਕਿ ਅਸੀਂ ਤੇਰਾ ਸੀਸ ਲਾਹ ਦੇਵਾਂਗੇ, ਤੇ ਫਿਰ ਉਹ ਗੁਰੂ ਕਾ ਪਿਆਰਾ ਕਹਿੰਦਾ ਹੈ, ਜੇ ਮੇਰਾ ਸੀਸ ਲਾਹ ਦਿਓਗੇ ਤੇ ਫਿਰ ਇਹ ਜਿਸ ਦਾ ਨਿਸ਼ਾਨ ਹੈ ਉਹ ਆਪੇ ਇਸ ਦੀ ਰੱਖਿਆ ਕਰੇਗਾ, ਆਪੇ ਇਸ ਨੂੰ ਸਾਂਭ ਲਵੇਗਾ। ਨਿਸ਼ਾਨ ਸਾਹਿਬ ਦਾ ਐਸਾ ਇਤਿਹਾਸ ਹੈ। ਪਰ ਅੱਜ ਕਿੰਤੂ ਪਰੰਤੂ ਕਰਨ ਵਾਲੇ ਬਹੁਤ ਲੋਕ ਨੇ। ਚਾਹੀਦਾ ਤੇ ਇਹ ਹੈ ਕਿ ਜੋ ਸਾਡਾ ਕੇਂਦਰੀ ਸਥਾਨ ਹੈ ਔਰ ਜੋ ਸ਼੍ਰੀ ਅਕਾਲ ਤਖਤ ਸਾਹਿਬ ਹੈ, ਜਿੱਥੋਂ ਹੁਕਮਨਾਮੇ ਜਾਰੀ ਹੁੰਦੇ ਨੇ, ਉਹਨਾਂ ਨੂੰ ਸਾਨੂੰ ਮੰਨਣਾ ਚਾਹੀਦਾ ਹੈ।